ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਇੱਕ ਹੋਰ ਸੂਟ ਰੈਡੀ ਕੀਤਾ ਜੀ। ਇਹ ਹੈਗਾ ਪਿਓਰ ਜਾਰਜਟ ਦਾ ਸੂਟ, ਬਹੁਤ ਹੀ ਸੋਹਣਾ ਆਲ ਓਵਰ ਸੂਟ ਹੈ ਜੀ। ਬੋਟਲ ਗ੍ਰੀਨ ਇਹਦਾ ਸ਼ੇਡ ਹੈ। ਇਹਦੇ ਵਿੱਚ ਆਪਾਂ ਪੂਰੀ ਸ਼ਰਟ ਦੇ ਫਰੰਟ ਦੇ ਵਿੱਚ ਬੂਟੀ ਪਾਈ ਆ, ਉਹ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੰਘਣੀ ਛੋਟੀ ਛੋਟੀ ਬੂਟੀ ਆਪਾਂ ਪਾ ਕੇ ਇਹ ਸੂਟ ਨੂੰ ਰੈਡੀ ਕੀਤਾ। ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੀ ਫਿਨਿਸ਼ਿੰਗ ਆਈ ਹੋਈ ਹੈ ਵਰਕ ਦੀ। ਪੂਰੀ ਸ਼ਰਟ ਦੇ ਫਰੰਟ ਦੇ ਵਿੱਚ ਬੂਟੀ ਹੈ ਜੀ। ਉਸ ਤੋਂ ਬਾਅਦ ਇਹਦੀ ਬਾਜੂ ਦੇ ਉੱਤੇ ਵੀ ਬੂਟੀ ਪਾਈ ਆਪਾਂ ਔਰ ਇਹਦੀ ਜਿਹੜੀ ਬਾਟਮ ਆ, ਉਹਦੇ ਉੱਪਰ ਵੀ ਆਪਾਂ ਇਸ ਤਰ੍ਹਾਂ ਬੂਟੀਆਂ ਪਾਈਆਂ ਨੇ। 3, 2, 1 ਕਰਕੇ ਇਹਦੀ ਬਾਜੂ ਤੇ ਵੀ ਬੂਟੀ ਹੈ ਜੀ, ਇਹਦੀ ਬਾਟਮ ਤੇ ਵੀ ਬੂਟੀ ਹੈ। ਇਹਦੇ ਨਾਲ ਆਪਾਂ ਕੰਟਰਾਸਟ ਦੁਪੱਟਾ ਰੈਡੀ ਕੀਤਾ ਜੀ ਹਾਫ ਪਿਓਰ ਦਾ, ਪਿੰਕ ਸ਼ੇਡ ਦੇ ਵਿੱਚ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਪਲੇਨ ਦੁਪੱਟਾ ਜੀ ਇਹ ਵਾਲਾ, ਬਹੁਤ ਹੀ ਸੋਹਣੀ ਲੁੱਕ ਆਈ ਹੈ ਜੀ ਦੁਪੱਟੇ ਦੇ ਨਾਲ। ਪ੍ਰਾਈਸ ਇਹਦਾ ਰਹੇਗਾ 1299 ਰੁਪਏ। ਜਾਰਜਟ ਦਾ ਸੂਟ ਹੋਏਗਾ ਜੀ, ਹਾਫ ਪਿਓਰ ਦਾ ਦੁਪੱਟਾ ਹੋਏਗਾ, ਪਲੇਨ ਦੁਪੱਟਾ ਹੋਏਗਾ ਵਿਦਆਊਟ ਲੈਸ। ਅਗਰ ਤੁਸੀਂ ਲੇਸ ਵਗੈਰਾ ਲਗਵਾਉਣੀ ਹੈ ਤਾਂ ਵੀ ਲਗਵਾ ਸਕਦੇ ਹੋ। ਵਿਦਆਊਟ ਲੇਸ ਲੈਣਾ ਚਾਹੁੰਦੇ ਹੋ ਤਾਂ ਪ੍ਰਾਈਸ ਰਹੇਗਾ 1299। ਉਸ ਤੋਂ ਬਾਅਦ ਆਪਾਂ ਇਹਨੂੰ ਤੁਸੀਂ ਕਲਰ ਵੀ ਕਸਟਮਾਈਜ਼ ਕਰਾ ਸਕਦੇ ਹੋ, ਸੇਮ ਰੈਡੀ ਕਰਵਾਉਣਾ, ਸੇਮ ਵੀ ਰੈਡੀ ਕਰਵਾ ਸਕਦੇ ਹੋ। ਸ਼ਰਟ ਦੇ ਫਰੰਟ 'ਚ ਬੂਟੀ ਹੈ ਜੀ, ਬਾਜੂ ਤੇ ਬੂਟੀ ਹੈ ਔਰ ਬਾਟਮ ਦੇ ਉੱਤੇ ਬੂਟੀ ਪਾਈ ਹੋਈ ਹੈ। ਬਹੁਤ ਹੈਵੀ ਲੁੱਕ ਆਈ ਹੋਈ ਹੈ ਸੂਟ ਦੀ। ਸਟਿਚ ਕਰਨ ਤੋਂ ਬਾਅਦ ਇਹਦੀ ਹੋਰ ਵੀ ਬਹੁਤ ਹੀ ਸੋਹਣੀ ਲੁੱਕ ਆਏਗੀ। ਕਲਰ ਕੰਬੀਨੇਸ਼ਨ ਤੁਸੀਂ ਆਪਣੀ ਪਸੰਦ ਦਾ ਵੀ ਕਰਵਾ ਸਕਦੇ ਹੋ, ਸੇਮ ਰੈਡੀ ਕਰਵਾਉਣਾ, ਸੇਮ ਵੀ ਕਰਵਾ ਸਕਦੇ ਹੋ। ਆਰਡਰ ਦੇ ਲਈ ਸਾਡੇ ਉੱਪਰ ਦਿੱਤੇ ਨੰਬਰ ਤੇ WhatsApp message ਕਰੋ ਜੀ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਦੀ ਕਲੈਕਸ਼ਨ ਦੇ ਨਾਲ। Thank you.